kabaddi tournament ਦੌਰਾਨ ਜੀਜੇ ਨੇ ਸਾਲੇ ਤੇ ਗੋਲੀਆਂ ਚਲਾ ਦਿੱਤੀਆਂ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਲੜਕੇ ਵੱਲੋਂ ਉਹਨਾਂ ਦੀ ਲੜਕੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਤੇ ਕੁੱਟਮਾਰ ਕੀਤੀ ਜਾ ਰਹੀ ਸੀ, ਜਿਸ ਨੂੰ ਲੈ ਕੇ ਉਹਨਾਂ ਨੇ ਕਈ ਵਾਰ ਉਹਨਾਂ ਦਾ ਘਰ ਵਸਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਲੜਕਾ ਬਾਜ਼ ਨਹੀਂ ਸੀ ਆ ਰਿਹਾ। ਜਦ ਪਿੰਡ ਕਮਾਲਾ ਮਿੱਡੂ ਅਤੇ ਬੱਗੂਵਾਲਾ ਵਿਚਕਾਰ kabaddi tournament ਹੋ ਰਿਹਾ ਸੀ ਤਾਂ ਉਹਨਾਂ ਦੇ ਜਵਾਈ ਨੇ ਆ ਕੇ ਉੱਥੇ ਆਪਣੇ ਸਾਲੇ ਜਗਰਾਜ ਸਿੰਘ ਅਤੇ ਉਸਦੇ ਬੱਚੇ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਦੌਰਾਨ ਜਗਰਾਜ ਸਿੰਘ ਦੇ 4 ਦੇ ਕਰੀਬ ਗੋਲੀਆਂ ਲੱਗੀਆਂ ਤੇ ਬੱਚੇ ਦੇ ਕੰਨ ਕੋਲ ਦੀ ਗੋਲੀ ਖਹਿ ਕੇ ਲੰਘ ਗਈ ਹੈ। ਜਗਰਾਜ ਸਿੰਘ ਜ਼ਖਮੀ ਹਾਲਤ ਵਿੱਚ ਹਸਪਤਾਲ ਲਿਆਂਦਾ ਗਿਆ, ਜਿੱਥੇ ਕਿ ਉਸ ਦਾ ਇਲਾਜ ਜਾਰੀ ਹੈ। ਸੋ kabaddi tournament ਦੌਰਾਨ ਜੀਜੇ ਨੇ ਸਾਲੇ ਤੇ ਚਲਾਈਆਂ ਨੇ ਗੋਲੀਆਂ। ਮੌਕੇ ਤੇ ਪਹੁੰਚੀ ਹੈ ਪੁਲਿਸ, ਜਿੱਥੇ ਕਿ ਫਿਲਹਾਲ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਲੜਕੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਕੁੱਟਮਾਰ ਕੀਤੀ ਜਾ ਰਹੀ ਸੀ। ਸੋ ਜ਼ਖਮੀ ਜਗਰਾਜ ਸਿੰਘ ਜਿਸ ਨੂੰ ਕਿ ਜੀਜੇ ਦੇ ਵੱਲੋਂ ਗੋਲੀਆਂ ਮਾਰੀਆਂ ਗਈਆਂ ਹੋਏ, ਇਸ ਵੇਲੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ।
ਕੀ ਨਾਮ ਕੀ ਹੈ ਤੁਹਾਡਾ, ਕਿਹੜੇ ਪਿੰਡ ਹੈ, ਕੀ ਘਟਨਾ?
ਮੈਂ ਸਰਵਣ ਸਿੰਘ ਹੈ ਜੀ। ਇਹ ਬੱਗੇ ਵਾਲੇ ਦੀ ਵਾਰਦਾਤ ਆ, ਸਾਡੀ ਗੁੜੀਆ ਵਿਆਹੀ ਹੈ ਬੱਗੇ ਵਾਲੇ ਤੇ ਮੇਰਾ ਸਾਲਾ ਵਾ, ਉਹਦੇ ਮਿੱਡੂ ਵਾਲਾ ਪਿੰਡ ਆ ਜੀ, ਉਹਦਾ ਲੜਕਾ ਜਿੰਦੇ ਗੋਲੀਆਂ ਲੱਗੀਆਂ ਵਾ। 3-4 ਦਿਨ ਹੋ ਗਏ ਜੀ ਅਸੀਂ ਇਹ ਫੈਸਲਾ ਕਰਾ ਰਹੇ ਹਾਂ। ਅੱਜ ਨਾ ਮੁੰਡੇ ਦਾ ਫੁੱਫੜ ਵੀ ਸੱਦਿਆ ਸੀ, ਅਸੀਂ ਪੰਚਾਇਤ ਲੈ ਕੇ ਗਏ ਸੀ ਉੱਥੇ ਤੇ ਕੱਲ ਸਾਡਾ ਵੀਰਵਾਰ ਦੀ ਪੰਚਾਇਤ ਸੀ। ਅੱਜ ਤੋਂ 3 ਦਿਨ ਪਹਿਲਾਂ ਅਸੀਂ ਗਏ ਹਾਂ, ਵੀਰਵਾਰ ਦਾ ਟਾਈਮ ਦੇ ਕੇ ਆਏ ਹਾਂ। ਅੱਜ ਸੰਗਰਾਂਦ ਕਰਕੇ ਅਸੀਂ ਜਾਣਾ ਨਹੀਂ ਚਾਹੁੰਦੇ, ਪਰ ਕੱਲ ਇਹਨਾਂ ਨੇ ਕੁੜੀ ਨੂੰ ਬਹੁਤ ਜ਼ਿਆਦਾ ਕੁੱਟਿਆ ਮਾਰਿਆ। ਇੱਥੋਂ ਤੱਕ ਕੁੜੀ ਨੇ ਅੱਜ ਵਿੱਚ ਪੰਚਾਇਤ 'ਚ ਬਹਿ ਕੇ ਦੱਸਿਆ ਵੀ ਮੇਰੀ ਸਲਵਾਰ ਤਿੱਕਰ ਪਾੜ ਗਈ, ਪਿਸ਼ਾਬ ਵਿੱਚ ਮੇਰਾ ਕੱਢਤਾ, ਇੰਨਾ ਕੁੱਟਿਆ ਮਾਰਿਆ ਇਹਨਾਂ ਮੈਨੂੰ। ਮੈਂ ਕੁੜੀ ਨੂੰ ਅੱਜ ਲਿਆਉਣਾ ਚਾਹੁੰਦਾ ਹਾਂ। ਤੇ ਜਿਹੜਾ ਮੁੰਡੇ ਦਾ ਫੁੱਫੜ ਉਹ ਕਹਿੰਦਾ ਜੀ ਅੱਜ ਦੀ ਦਿਹਾੜੀ ਰਹਿਣ ਦਿਓ, ਸਵੇਰੇ ਤੁਸੀਂ ਗੁਰੂ ਘਰੇ ਪੰਚਾਇਤ ਅਸੀਂ ਸੱਦੀ ਸੀ ਵੀ ਸਵੇਰੇ ਜੋ ਨਿਪਟਾਰਾ ਹੋਇਆ ਸਵੇਰੇ ਹੋ ਜਾਏਗਾ। ਅਸੀਂ ਸਾਰੇ ਇਹਨਾਂ ਦੇ ਬੱਗੇ।
ਮਾਮਲਾ ਕੀ ਹੈ ਪੂਰਾ?
ਹਾਂਜੀ, ਮਾਮਲਾ ਜੀ ਅੱਜ ਤਾਂ ਜਿਹੜੀ ਗੱਲਬਾਤ ਉੱਥੇ ਸੁਣਨ ਚ ਗੱਲ ਨਿਕਲੀ ਹੈ ਤੇ ਕੁੜੀ ਆਂਦੀ ਵੀ ਇਹ ਦਾਜ ਮੰਗਦੇ ਆ ਤੇ ਮੁੰਡਾ ਆਂਦਾ ਵੀ ਜੇ ਉਹ ਮੈਂ ਮੰਗਦਾ ਤੇ ਉਹਨਾਂ ਕਿਹੜਾ ਦੇਤਾ।
ਮਾਮਲਾ ਕੀ ਹੈ ਪੂਰਾ?
ਮੁੰਡੇ ਦਾ ਪਿਓ ਅੱਗੋਂ ਆਂਦਾ ਵੀ ਦਾਜ ਕੋਈ ਅਸੀਂ ਤਾਂ ਮੰਗਿਆ ਨਹੀਂਗਾ, ਜੇ ਕੋਈ ਦਿੰਦਾ ਤੇ ਆਪਦੀ ਧੀ ਨੂੰ ਦਿੰਦਾ। ਇਹਦਾ ਮਤਲਬ ਆ ਵੀ ਫਿਰ ਮੰਗਦੇ ਸੀ। ਬਾਕੀ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਬੇਟੀ ਨੂੰ ਕਰਦੇ। ਅੱਜ ਤੋਂ ਪਿੱਛੇ ਪਿੱਛੇ 10 ਰੀ ਪੰਚਾਇਤਾਂ ਹੋ ਗਈਆਂ। ਅੱਜ 2 ਗੱਡੀਆਂ ਲੈ ਕੇ ਮੁੰਡਾ ਆਇਆ ਜੀ, ਸਾਡੇ ਪਿੰਡ ਦੇ ਨੇੜੇ ਪਿੰਡ ਨਾਲ ਕਬੱਡੀ ਹੋ ਰਹੀ ਸੀ, ਉੱਥੇ ਆ ਕੇ ਤੇ ਮੁੰਡੇ ਨੂੰ ਬੱਗੇ ਮਿੱਡੂ ਵਾਲੇ ਦੇ ਕੋਲ ਪਿੰਡ ਆ ਤੇ ਉੱਥੇ ਆ ਕੇ ਗੋਲੀਆਂ ਮਾਰ ਕੇ ਨਾਲ ਮੁੰਡੇ ਦਾ ਪਿਓ ਆ ਤੇ ਨਾਲ ਮੁੰਡੇ ਦਾ ਇੱਕ ਫੁੱਫੜ ਆ ਜੀ। ਬਹੁਤ ਜ਼ਿਆਦਾ ਧੱਕਾ ਕੀਤਾ ਜੀ ਇਹਨਾਂ ਨੇ।
ਜਿਹੜੀ ਗੋਲੀ ਲੱਗੀ ਆ ਉਹ ਕਿਹਦੇ ਲੱਗੀ ਆ?
ਮੇਰੇ ਸਾਲੇ ਦਾ ਬੇਟਾ ਜੀ ਜਗਰਾਜ ਸਿੰਘ, ਜਿੰਦੇ 4 ਗੋਲੀਆਂ ਲੱਗੀਆਂ।
ਠੀਕ ਹੈ।
ਮੁੰਡੇ ਦਾ ਭਣੋਈਆ ਹੈ? ਹਾਂ, ਮੁੰਡੇ ਦਾ ਭਣੋਈਆ ਜੀ, ਮੁੰਡੇ ਦਾ ਭਣੋਈਆ ਜੀ ਜਿੰਦੇ ਗੋਲੀਆਂ ਲੱਗੀਆਂ।
ਕੀ ਮੰਗ ਕੀ ਕਰਦੇ?
ਮੰਗ ਅਸੀਂ ਤਾਂ ਪ੍ਰਸ਼ਾਸਨ ਤੋਂ ਕਹਿੰਦੇ ਆ ਵੀ ਜੋ ਇਨਸਾਫ ਕੀਤਾ ਜਾਵੇ ਸਾਡੇ ਨਾਲ। ਸਾਡੀ ਧੀ ਨਾਲ ਵੀ ਬਹੁਤ ਜ਼ਿਆਦਾ ਧੱਕਾ ਕਰਦੇ ਪਏ ਆ। ਅਸੀਂ ਬਿਆਨ ਨਹੀਂ ਕਰ ਸਕਦੇ ਜੀ ਜਿੰਨਾ ਸਾਡੇ ਨਾਲ ਧੱਕਾ ਇਹਨਾਂ ਕੀਤਾ। ਮੈਂ ਜਥੇਦਾਰ ਬੰਦਾ, ਮੈਨੂੰ 10 ਦਿਨ ਹੋ ਗਏ ਮੈਂ ਖੱਜਲ ਖੁਆਰ ਹੋਣ ਦੇ। ਰਾਤੀ ਮੈਂ 8 ਵਜੇ ਘਰੇ ਗਿਆ, ਮੇਰੀ ਗੱਡੀ ਦਾ ਐਕਸੀਡੈਂਟ ਹੋ ਗਿਆ। ਅਸੀਂ ਮਿੰਟਾਂ ਤੱਕ ਮੈਂ ਹੱਥ ਤਿੱਕਰ ਅੱਜ ਜੋੜ ਕੇ ਆਇਆ ਵੀ 2-4 ਕੱਲ ਵੀਰਵਾਰ ਸਵੇਰੇ ਤੁਹਾਡੇ ਪੰਚਾਇਤ ਆ, ਅੱਜ ਰਾਤ ਦੀ ਰਾਤ ਕੱਢ ਲਓ।
ਬਾਈ ਜੀ, ਕੀ ਨਾਮ ਆ ਤੁਹਾਡਾ, ਕੀ ਘਟਨਾ ਵਾਪਰੀ ਆ, ਕਿਹਦੇ
ਉਹ ਸਾਡਾ ਭਤੀਜਾ ਵਾ ਜੁਗਰਾਜ ਸਿੰਘ, ਮੇਰਾ ਨਾਮ ਬਲਵਿੰਦਰ ਸਿੰਘ। ਇਹ ਪ੍ਰਾਹੁਣੇ ਨਾਲ ਦਾ ਕੁੜੀ ਨੂੰ ਕੁੱਟਦਾ ਮਾਰਦਾ ਸੀ ਤੇ ਇਹਦੀ ਸਵੇਰੇ ਪਰੇ ਸੀ ਤੇ ਉਹਨੇ ਆਣ ਕੇ ਉੱਤੇ ਗੋਲੀਆਂ ਮਾਰਤੀਆਂ। ਹੋਰ ਕੋਈ ਸਾਡੇ ਉਹਦਾ ਗੱਲ ਕੋਈ ਨਹੀਂ, ਪਿਓ ਵੀ ਇਹਦਾ ਅੱਜ ਉਹਨੇ ਪਿਓ ਨੇ ਵੀ ਆਖਿਆ ਕੋਈ ਨਹੀਂ, ਤੁਹਾਨੂੰ ਦੱਸ ਦਿਆਂਗੇ ਪਤਾ। ਗੋਲੀਆਂ ਪਤਾ ਨਹੀਂ ਤਿੰਨ ਲੱਗੀਆਂ, ਚਾਰ ਲੱਗੀਆਂ ਵਾ। ਇਹ ਹੁਣ ਪਤਾ ਲੱਗੂ ਬਾਅਦ ਜਦੋਂ ਅਸੀਂ ਵੇਖਾਂਗੇ।
ਠੀਕ ਨਹੀਂ ਇਹਦਾ।